ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। UK ਦੇ ਲੰਡਨ ਤੋਂ BPP university ਦੇ ਨਾਲ ਜੁੜੀ ਇੱਕ ਵੱਡੀ ਖੁਸ਼ਖਬਰੀ ਹੈ। ਸਾਡੇ ਨਾਲ ਮੌਜੂਦ ਨੇ ਸਨੇਹਾ ਮੈਮ, ਜਿਹੜੇ ਦਾ visa ਆਫਿਕ ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ visa ਮੈਮ, ਬਹੁਤ ਤੁਹਾਡਾ ਸਵਾਗਤ ਹੈ। ਮੈਂ ਚਾਹੂੰਗਾ ਕਿ ਮਾਰਚ ਇਨਟੇਕ ਦੇ ਲਈ ਕਿਸ ਤਰ੍ਹਾਂ ਦੀਆਂ ਪੋਸਿਬਿਲਿਟੀਆਂ ਨੇ BPP university ਦੇ ਵਿੱਚ ਔਰ ਕਿਸ ਤਰ੍ਹਾਂ ਦੇ ਬੈਨੀਫਿਟ ਸਾਡੇ ਸਟੂਡੈਂਟਸ ਨੂੰ ਮਿਲ ਸਕਦੇ ਨੇ ਔਰ ਕਿੰਨੇ ਕੁ ਦਿਨ ਰਹਿ ਗਏ ਨੇ ਮਾਰਚ ਇਨਟੇਕ ਦੇ ਵਿੱਚ ਸਟੂਡੈਂਟਸ ਜਿਹੜੇ ਅਪਲਾਈ ਕਰ ਸਕਦੇ ਨੇ?
ਸੋ ਅੱਜ ਮੈਂ ਲੈ ਕੇ ਆਈ ਹਾਂ BPP university, ਸਭ ਦੀ ਬਹੁਤ ਹੀ ਫੇਵਰਿਟ university ਹੈਗੀ ਆ। ਸੋ ਲੰਡਨ ਕੈਂਪਸ ਅਵੇਲੇਬਲ ਹੈਗਾ ਵਾ। ਇਨਟੇਕ ਦੀ ਗੱਲ ਕਰੀਏ ਤੇ ਤੁਸੀਂ ਮਾਰਚ ਦਾ ਇਨਟੇਕ ਅਪਲਾਈ ਕਰ ਸਕਦੇ ਹੋ ਸਟਿਲ। ਸੋ ਰਿਕੁਆਇਰਮੈਂਟਸ ਦੀ ਗੱਲ ਕਰੀਏ ਤਾਂ 65% ਤੁਹਾਡੇ ਐਕੈਡੈਮਿਕ ਹੋਣੇ ਚਾਹੀਦੇ ਆ। 2023 ਪਾਸ ਆਊਟ ਅਸੈਪਟ ਕਰ ਰਿਹਾ, ਇਹ ਬੈਚਲਰ ਪ੍ਰੋਗਰਾਮ ਲਈ ਹੈਗਾ ਵਾ। ਸੋ ਪਲੱਸ 2 ਦੇ ਵਿੱਚ ਤੁਹਾਡੇ 63%, 2023 ਤੁਸੀਂ ਪਾਸ ਆਊਟ ਹੋ, ielts ਦੇ ਵਿੱਚ 6 ਨਾਟ ਲੈਸ ਦੈਨ 5.5 ਬੈਂਡਸ ਹੋਣੇ ਚਾਹੀਦੇ ਆ। interview ਹੋਣੀ ਹੀ ਹੋਣੀ ਆ, ਬਟ ਇਨੀਸ਼ੀਅਲ ਅਮਾਉਂਟ interview ਤੋਂ ਬਾਅਦ ਸਬਮਿਟ ਕਰਨਾ ਹੈ। ਕਾਸ ਲੈਟਰ ਤੱਕ ਤੁਹਾਨੂੰ ਫੁੱਲ ਫੀਸ ਦੇਣੀ ਆ। ਔਰ ਸਭ ਤੋਂ ਮੇਨ ਇਹਦਾ ਬੈਨੀਫਿਟ ਕੀ ਹੈਗਾ ਕਿ ਆਫਟਰ ਸਕਾਲਰਸ਼ਿਪ ਜਿਹੜੀ ਤੁਹਾਡੀ ਫੀਸ ਆਊਗੀ, ਉਹ 11,000 ਆਏਗੀ। ਸੋ ਬਹੁਤ ਹੀ ਇਕਨੋਮਿਕਲੀ ਫੀਸ ਆ, ਕਿਉਂਕਿ ਜਿਹੜੇ ਪਲੱਸ 2 ਤੋਂ ਬਾਅਦ ਸਟੂਡੈਂਟਸ ਜਾਂਦੇ, ਉਹਨਾਂ ਨੇ 3 ਸਾਲ ਦੀਆਂ ਫੀਸਾਂ ਕੱਢਣੀਆਂ ਹੁੰਦੀਆਂ। ਸੋ ਆਪਣੀ ਫੀਸ ਸਟਰਕਚਰ ਤੇ ਜ਼ਰੂਰ ਧਿਆਨ ਦਿਆ ਕਰੋ ਅਗਰ ਤੁਸੀਂ ਉੱਥੇ ਜਾ ਕੇ ਕੰਟੀਨਿਊ ਪੜ੍ਹਨਾ ਹੈਗਾ।
ਸੋ ਬਹੁਤ ਬਹੁਤ ਧੰਨਵਾਦ ਸਨੇਹਾ ਮੈਮ, ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ। ਦਾ visa ਆਫਿਕ ਦਾ ਨੰਬਰ ਇਸ ਵਕਤ ਸਕਰੀਨ ਤੇ ਹੈ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਸਨੇਹਾ ਮੈਮ ਨਾਲ ਗੱਲ ਕਰ ਸਕਦੇ ਹੋ ਔਰ ਜ਼ਿਆਦਾ ਜਾਣਕਾਰੀ ਲਈ ਤੁਸੀਂ ਦਾ visa ਆਫਿਕ ਦੇ ਆਫਿਸ ਦੇ ਵਿੱਚ ਵੀ ਵਿਜ਼ਿਟ ਕਰ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਹੈ ਔਰ ਤੁਸੀਂ ਟੈਲੀਫੋਨ ਕਰਕੇ ਇੰਡੀਆ ਦੇ ਕਿਸੇ ਵੀ ਹਿੱਸੇ ਤੋਂ ਫਾਈਲ ਲੌਂਚ ਕਰ ਸਕਦੇ ਹੋ। Thank you so much.